ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਆਪਾਂ ਨੇੜੇ।
ਜ਼ਿਲ੍ਹਾ ਬਾਈ? ਠੀਕ ਆ ਬਾਈ।
ਤੇ ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੈਗਾ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਅੱਜ ਨਿਰਖ ਪਰਖ ਕਰਕੇ ਲੈ, ਆਪਣੀਆਂ ਸਾਰੀਆਂ ਮੜਾਂ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਹੂੰ ਓਕੇ ਬਾਈ।
ਹਾਂ ਬਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਦੂਜਾ ਦਿਨ ਆ ਸੂਈ ਨੂੰ ਅੱਜ।
ਬੱਚਾ ਕੀ ਦੇਤਾ ਇਹਨੇ?
ਬੱਚਾ ਹੈ ਤਾਂ ਬਈ, ਨਾੜੂਆ ਦਿਖਾ ਦੇ ਜੇ ਮੱਲਾ ਹੈਗਾ।
ਬੱਚਾ ਦੇ। ਠੀਕ ਆ ਬਾਈ।
ਹਾਂ, ਜਰਸੀ ਆਈ ਡਾਕਟਰ ਬਲੈਕ ਕਲਰ ਚ।
ਹੂੰ ਓਕੇ ਬਾਈ।
ਤੇ ਬਾਕੀ ਡਾਕਟਰ ਚੌਂਕ ਤੇ ਕੱਦ ਵਜਣ ਦੇ ਵੈੜ ਦਾ ਕਿੰਨਾ ਗਾ।
ਹੂੰ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੋ ਡਾਕਟਰ ਪਹਿਲੇ ਸੂਏ ਚੌਵੀ ਕਿਲੋ ਦਾ ਰਿਕਾਰਡ ਆ ਵੈੜ ਦਾ।
ਓਕੇ,
ਤੇ ਐਤਕੀ ਕਿਵੇਂ ਆਸ ਆ ਪੱਚੀ ਛੱਬੀ ਕਿਲੋ ਪਾ ਦੂਗੀ। ਬਾਕੀ ਹੈਗਾ ਹਾਂ ਸੇਵਾ ਤੇ ਅਗਲਾ ਦੇਖ ਲੈ ਵੀ ਕਿੰਨਾ ਕੁ ਚੋਲੂ ਮੈਂ।
ਸਹੀ ਆ ਬਾਈ।
ਹਾਂ, ਬਾਕੀ ਫੇਸ ਕੁਆਲਿਟੀ ਦੇਖ ਕਿੰਨੀ ਚੰਗੀ ਲੱਗੀ ਆ ਵੈੜ ਨੂੰ।
ਹੂੰ ਫੇਸ ਫੂਸ ਬੜਾ ਪਿਆਰਾ। ਹਾਂ ਹੂੰ ਕੱਦ ਬਹੁਤ ਆ ਨਾ ਬੈਠ ਦਾ,
ਬਾਕੀ ਬਲੈਕ ਜਰਸੀ ਵੱਡੀ ਹੈਗੀ ਡਾਕਟਰ, ਕੋਈ ਛੋਟੀ ਨਾ ਮੰਨੇ।
ਛੋਟੀ ਨਾ ਮੰਨਿਓ, ਵੱਡੇ ਕੱਦ ਚ ਆ।
ਤੇ ਢਾਂਚਾ ਦੇ ਕਿੰਨਾ ਚੜਦਾ ਲੇਵੇ ਫਿਟਿੰਗ ਦੇ ਥਣ ਥੁਣ ਇੰਨਾ ਕੁ ਚੰਗਾ ਲੱਗਿਆ ਕਰਮ ਵਾਲੇ ਨੂੰ ਦੇਖ ਲੇਵਾ ਦੀ ਸਫਾਈ।
ਹੂੰ ਸਹੀ ਗੱਲ ਆ, ਫਿੱਟ ਫਿੱਟ ਲੇਵਾ ਕਿ ਨਹੀਂ, ਸਫਾਈ ਸਫੂਈ ਬਾਹਲੀ ਆ ਲੇਵੇ ਦੀ।
ਨੇੜ ਤੋਂ ਚੈੱਕ ਕਰਾਈ ਡਾਕਟਰ ਲੇਵਾ ਲੂਆ ਤੇ ਥਣ ਥੁਣ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਹੂੰ ਕਿਆ ਬਾਤ ਆ ਬਾਈ, ਪੰਡ ਵਾਲਾ ਲੇਵਾ ਕਿ ਨਹੀਂ।
ਪਾਂਡਾ ਲੇਵਾ ਲੱਗਿਆ ਤੇ ਬਾਕੀ ਢਾਂਚੇ ਦੀ ਇਥੋਂ ਚੜਾਈ ਦੇਖ ਕਿੰਨੀ ਆ ਬਈ।
ਹੂੰ
ਤੇ ਪੱਧਰ ਪੁੱਧਰ ਤਾਂ ਤੋਂ ਨਾ ਕੋਈ ਢੂਹੀ ਚੱਕਣੀ ਆ ਬੈੜ ਨੇ।
ਸਹੀ ਗੱਲ ਆ। ਹੂੰ
ਤੇ ਬਾਕੀ ਪਿੰਡਾ ਵੀ ਜਮਾ ਸਲੀਣ ਵਰਗਾ ਪਿਆ ਗਾ।
ਸਹੀ ਗੱਲ ਆ ਬਾਈ।
ਤੇ ਸੀਲ ਠੰਡੀ ਇੰਨੀ ਕਾ ਬਈ, ਲੈ ਐਂ ਬੈਠਾ ਰਹਿ।
ਹੂੰ ਜਿਵੇਂ ਮਰਜ਼ੀ ਪੈ ਜਾ ਹਨਾ। ਕਿਆ ਬਾਤ ਆ, ਪੂਰੀ।
ਬਾਕੀ ਮੂਹਰ ਤੋਂ ਥਣ ਥੁਣ ਚੈੱਕ ਕਰਾ ਦੇ ਕਿੰਨਾ ਮੁੱਠੀ ਦਾ ਰੁੱਗ ਰੁੱਗ ਦਾ ਥਣ ਲੱਗਿਆ ਗਾ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਕਿ ਨਹੀਂ ਬਈ।
ਹਾਂ ਵੀ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਸੂਈ ਸਵਾਈ ਆ, ਬੱਚਾ ਆ ਗਿਆ ਮਗਰ ਬੱਚਾ ਬਾਈ। ਤੋਰਾ ਚੈੱਕ ਕਰੋ, ਕੱਦ ਬਹੁਤ ਆ ਬੈਠਦਾ ਕਿ ਨਹੀਂ।
ਕੱਦ ਬਹੁਤ ਆ ਬਈ, ਕਿੰਨਾ ਕਹਿ ਦਈਏ, ਬਾਕੀ ਨਾਲ ਖੜ ਕੇ ਦਿਖਾਵਾਂਗੇ ਆਪਾਂ ਕੱਦ।
ਹੂੰ ਠੀਕ ਆ।
ਬਾਕੀ ਬੇਲ ਬੂਲ ਚੈੱਕ ਕਰਾ ਦੇ ਬਈ ਬੈਟ ਦੀ ਲੰਬੀ ਲੰਬੀ ਤੇ ਫੇਸ ਕੁਆਲਿਟੀ ਕਿੰਨੀ ਚੰਗੀ ਆ।
ਹੂੰ ਸਹੀ ਗੱਲ ਆ ਬਾਈ। ਹੂੰ ਕਿਆ ਬਾਤ ਆ।
ਦੇਖ ਤੋਂ ਕੱਦ ਵਜਨ ਤੇ ਫੇਸ ਕੁਆਲਿਟੀ, ਕੱਦ ਚੈੱਕ ਕਰਾ ਦੇ ਬਈ, ਛੇ ਫੁੱਟ ਕੱਦ ਹੈਗਾ, ਕਿੰਨਾ ਕੱਦ ਆ ਬੈਟ ਦਾ।
ਹੂੰ
ਬਾਕੀ ਫੇਸ ਦੀ ਕੁਆਲਿਟੀ ਦੇਖ, ਤਾਂ ਤੋਂ ਪੱਧਰ ਤੇ ਲੰਬੀ ਤੇ ਵਜਨ।
ਸਹੀ ਗੱਲ ਆ ਬਾਈ। ਹੂੰ
ਨਾ ਤਾਂ ਗਰਮੀ ਮੰਨਣੀ ਆ ਡਾਕਟਰ, ਦੁੱਧ ਪਾਉਣਾ ਫੈਟ ਵਾਲਾ, ਪਰ ਰੰਗ ਹੀ ਕਾਲਾ ਆ ਗਿਆ ਡਾਕਟਰ, ਫੇਸ ਕੁਆਲਿਟੀ ਜਰਸੀਆਂ ਵਾਲਾ ਹੀ ਆ ਸਾਰਾ ਕੁਝ।
ਓਕੇ। ਹੂੰ ਠੀਕ ਆ ਬਾਈ।
ਹਾਂ, ਮੁੱਲ ਵੀ ਜਮਾ ਜਾਇਜ਼ ਹੋਊ ਬੈਟ ਦੇ ਹਿਸਾਬ ਨਾਲ।
ਤੇ ਮੁੱਲ ਜਾਇਜ਼ ਹੋਊ ਵੀਰੇ? ਓਕੇ, ਲੈ ਚੱਲ ਬਾਈ।
ਬਾਕੀ ਪੱਧਰ ਦੇ ਤਾਂ ਤੋਂ ਕਿੰਨੀ ਹੈਗੀ।
ਹੂੰ ਖਿੱਚ ਕੇ ਮੁੱਲ ਰੱਖਾਂਗੇ ਬਾਈ, ਕਹਿੰਦਾ ਬਾਹਲਾ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਮੁੱਲ ਹੋਊਗਾ। ਤੋਰਾ ਚੈੱਕ ਕਰੋ, ਇੱਕ ਨੰਬਰ ਆ ਬਾਈ, ਕਿਆ ਬਾਤ ਆ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਇਹਦੀਆਂ ਮਾਰ ਕੇ ਦਿਖਾ ਦਿੰਦਾ। ਠੰਡੀ ਬਹੁਤ ਆ ਨਾ ਕਰਮ ਵਾਲੀ, ਜਿਵੇਂ ਮਰਜ਼ੀ ਬਹਿ ਜਾ, ਚੋਣ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੋਈ।
ਬਾਕੀ ਚਵਾਈ ਵੇਖ ਬਈ, ਨਾ ਤਾਂ ਬੱਚਾ ਛੱਡਿਆ ਬਈ ਆਪਾਂ, ਦੇਖ ਲਾ ਆਈ ਬਹਿ ਗਏ।
ਹੂੰ ਕਿਆ ਬਾਤ ਆ ਬਾਈ।
ਬਾਕੀ ਲੇਵੇ ਦੀ ਕੁਆਲਿਟੀ ਵਾਲੀ ਚੰਗੀ ਬਈ, ਫਿਟਨੈਸ ਲੇਵਾ ਇੰਨਾ ਬੈਠਦਾ ਕਿੰਨਾ ਕਹਦੇ ਲੈ,
ਹੂੰ ਹੂੰ ਚਵਾਈ ਚੁਈ ਕਰਮ ਵਾਲੀ ਦੀ ਇੱਕ ਨੰਬਰ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ। ਬਾਹਲੀ ਚੰਗੀ ਚਵਾਈ ਆ ਹਨਾ।
ਬਾਹਲੀ ਨਹੀਂ ਆਏ ਬਈ। ਬਾਕੀ ਦੇਖ ਉਤਰੇ ਹੀ ਬੈਠ, ਥਣ ਥੁਣ ਦੇਖ ਕਿੰਨਾ ਚੰਗਾ ਕੱਢਿਆ ਮਗਰ ਤੋਂ, ਲੈ ਕਿੰਨਾ ਨਾੜਾਂ ਦੇਖ ਲੇਵੇ ਤੇ ਬਰੀਕ ਬਰੀਕ ਤੇ ਪਰੋਇਆ ਪੈ ਜਮਾ ਲੇਵਾ, ਤੇ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖ ਬਈ।
ਹੂੰ ਕਿੰਨੀਆਂ ਕੁ ਧਾਰਾਂ ਮਾਰੀਆਂ, ਦੁੱਧ ਦੇਖੋ ਤੇ ਲੈ ਥਣ ਦੇ। ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਮੁੱਲ ਹੋਊਗਾ ਬਾਈ ਕਹਿੰਦਾ ਫੋਨ ਤੇ ਮੁੱਲ ਹੋਊ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼, ਖਿੱਚ ਕੇ ਮੁੱਲ, ਬਾਹਲੀ ਸਫਾਈ ਹੈ।
ਬਾਕੀ ਲੇਵੇ ਦੀ ਸਫਾਈ ਵਾਲੀ ਆ ਬੈਠ ਦੀ ਬਈ, ਜਮਾ ਫਿੱਟ ਲੇਵਾ ਤੇ ਕੱਦ ਵਜਣ ਦੇਖ ਲੈ ਕਿੱਥੇ ਖੜੀ ਆ ਬੈੜ, ਉਵੇਂ ਹੀ ਖੜੀ ਆ ਤੇ ਪੈਰ ਵੀ ਨਹੀਂ ਪੱਟਣਾ।
ਹੂੰ ਸਹੀ ਗੱਲ ਆ ਬਾਈ।
ਹਾਂ ਬਈ,
ਅੱਗੇ ਵੀਰੇ ਦੋ ਨੰਬਰ ਕਿਹੜਾ ਸੂਆ ਜੀ?
ਇਹ ਵੀ ਵੀ ਮੰਨ ਕੇ ਚੱਲ ਪੂਰੀ ਬਲੈਕ ਨਹੀਂ, ਜਰਸੀਆਂ ਚ ਹੀ ਆ ਗਈ, ਦੂਜਾ ਸੂਆ ਗਈ ਤੇ ਬਾਈ ਤੇਈ ਕਿਲੋ ਪਹਿਲਾਂ ਦੁੱਧ ਚੋਇਆ ਵਾਗਾ।
ਹੂੰ ਓਕੇ।
ਤੇ ਬਾਕੀ ਸੀਲ ਠੰਡੀ ਕਰਮ ਵਾਲੀ ਐਨੀ ਕਹਿ ਗਈ ਕਿੰਨੀ ਕਹੇ, ਬਾਕੀ ਥਾਲੇ ਵੈਲੇ ਵੀ ਚੈੱਕ ਕਰਾ ਦੀ ਬਈ।
ਹੂੰ ਹੂੰ ਲੈ ਬਾਈ ਲੇਵਾ ਲੂਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਬੱਚਾ ਕੀ ਦੇਤਾ ਇਹਨੇ?
ਬੱਚਾ ਡਾਕਟਰ ਦੇ ਮਗਰ ਵੀ
ਬੱਚਾ ਦੇਤਾ, ਪੂਰਾ ਪੰਡ ਵਾਲਾ ਲੇਵਾ ਹਨਾ, ਇੱਕ ਨੰਬਰ ਲੇਵਾ।
ਪਾਂਡਾ, ਬਾਕੀ ਸੀਲ ਠੰਡੀ ਡਾਕਟਰ ਐਨੀ ਕਹਿ ਗਈ ਕਿੰਨੀ ਕਹਿ ਦਈਏ, ਮੰਨ ਕੇ ਜਗਦੀ ਜਾ ਕੈਮਰੇ ਤੋਂ।
ਹੂੰ ਹੂੰ ਸਹੀ ਗੱਲ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਬਾਕੀ ਲੇਵਾ ਚੈੱਕ ਕਰਾ ਦੀ ਇਹਦਾ ਪਸੰਦ ਤੋਂ,
ਹੂੰ ਸਹੀ ਗੱਲ ਆ ਬਾਈ, ਕਿਆ ਬਾਤ।
ਦੇਖ ਲੇਵੇ ਦੀ ਕੁਆਲਿਟੀ ਕਿੰਨੀ ਚੰਗੀ ਆ। ਬਾਕੀ ਮੂਹਰ ਤੋਂ ਥਣ ਥੁਣ ਚੈੱਕ ਕਰਾ ਦੀ ਬਈ, ਦੇਖ ਕਿੰਨਾ ਚੰਗਾ ਥਣ ਥੁਣ ਲੱਗਾ ਬੈੜ ਨੂੰ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ ਨੰਬਰ ਥਣ, ਫੁੱਲ ਬਰੀਡ, ਲੇਵਾ ਲੂਵਾ, ਨਾੜਾ ਨੋੜਾ।
ਬਾਕੀ ਸੀਲ ਠੰਡੀ ਐਨੀ ਆ ਬਈ, ਲੈ ਐਂ ਬੈਠਾ ਰੇ ਭਾਵੇਂ, ਬਾਹਲਾ ਨਹੀਂ ਆਇਆ, ਥਣ ਥੁਣ ਚੰਗਾ ਲੱਗਿਆ ਮੁੱਠੀ ਵਾਲਾ।
ਹੂੰ ਹੂੰ ਥਣ ਥੁਣ ਬੜਾ ਚੰਗਾ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਬਾਕੀ ਫੇਸ ਕੁਆਲਿਟੀ ਦੇਖ ਇਹਦੀ ਬੈੜ ਦੀ ਬਈ, ਦੇ ਫੇਸ ਜਮਾ ਬੋਦੀ ਵਾਲਾ ਜਰਸੀਆਂ ਵਾਲੇ ਫੇਸ ਲੱਗਿਆ ਦੇ।
ਹੂੰ ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਦੇ। ਫੇਸ ਦੇਖੋ ਬੜਾ ਪਿਆਰਾ, ਬੋਦੀ ਬਾਦੀ, ਟੋਆ ਟੂਆ ਪੂਰਾ ਇੱਕ ਨੰਬਰ ਆ। ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ।
ਬਾਕੀ ਡਾਕਟਰ ਚੌਂਕਾ ਵਾਲੀਆਂ ਨਹੀਂ ਕੋਈ ਖੁਸ਼ਕ ਜੀਆਂ ਵੜਾਈਆਂ,
ਹੂੰ ਤੇ ਮੁੱਲ ਵੀਰੇ ਜਾਇਜ਼ ਹੂੰ?
ਮੁੱਲ ਜਮਾ ਜਾਇਜ਼ ਹੋਵੇ ਬੈੜ ਦੇ ਹਿਸਾਬ ਨਾਲ।
ਠੀਕ ਆ ਬਾਈ, ਬਾਲਾ ਬਾਈ ਕਹਿੰਦਾ।
ਹੁਣ ਆਪਾਂ ਨੂੰ ਪਤਾ ਮੁੱਲ ਕਿੰਨੇ ਕਰੀ ਜਾਂਦੇ ਹੈਗੇ, ਮੁੱਲ ਉਹ ਜਿਹਾ ਤਾਂ ਮੁੱਲ ਹੀ ਨਹੀਂ ਕਰਨਾ ਆਪਾਂ।
ਹੂੰ ਸਹੀ ਗੱਲ। ਹੂੰ ਖਿੱਚ ਕੇ ਮੁੱਲ ਰੱਖ।
ਬਾਕੀ ਇੱਥੋਂ ਕੁਆਲਿਟੀ ਚੈੱਕ ਕਰਾ ਦੀ ਬੈੜ ਦੀ, ਬੱਚੇ ਦਾ ਕਰਦੀ ਆ ਤਾਜੀ ਕਰਕੇ।
ਸਹੀ ਗੱਲ। ਹੂੰ ਕਿਆ ਬਾਤ। ਬਾਹਲੇ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਜਾਇਜ਼ ਮੁੱਲ ਹੋਣਗੇ। ਮੁੱਲ ਖੈਰ ਬਾਈ ਦੇ ਬਾਈ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ।
ਚਵਾਈ ਵੀ ਇਹਦੀ ਵੀ ਇੰਨੀ ਚੰਗੀ ਲੱਗੀ ਆ, ਕਿੰਨੀ ਕਹਿ ਦਈਏ।
ਹੂੰ
ਬਾਕੀ ਕੱਦ ਕੁੱਦ ਤੇ ਲੰਬੀ ਲੰਬੀ ਦਿਖਾ ਦੀ ਕਿੰਨੀ ਆ ਤੇ ਫੇਸ ਕੁਆਲਿਟੀ।
ਸਹੀ ਗੱਲ ਆ ਬਾਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ ਵੀ, ਮਾਰ ਕੇ ਦਿਖਾ ਦਿੰਦਾ। ਠੰਡੀ ਫੁੱਲ ਆ ਹਨਾ।
ਬਾਕੀ ਇਧਰੋਂ ਸੀਲ ਠੰਡੀ ਦਿਖਾ ਦੇ ਵੀ ਲੈ ਕੋਈ ਬੱਚਾ ਛੱਡਿਆ ਨਹੀਂ, ਕੁਛ ਨਹੀਂ ਛੱਡਿਆ ਆਪਾਂ, ਐਂ ਬਹਿ ਜਾ ਲੈ
ਹੂੰ ਹੂੰ ਕਿਆ ਬਾਤ, ਮੋਟਾ ਮੋਟਾ ਚੋਣ ਆ ਕਿ ਨਹੀਂ ਬਾਈ?
ਦੇ ਖੜਕਾ ਸੁਣ ਲਓ ਵੀਡੀਓ ਚ ਬਈ।
ਹੂੰ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਹੈ ਕਿ ਨਹੀਂ?
ਬਾਕੀ ਚਵਾਈ ਥਣ ਦੇਖ ਡਾਕਟਰ, ਚਵਾਈ ਨੇੜੇ ਤੋਂ ਚੈੱਕ ਕਰਾ ਇਧਰ ਮੂੰਹ ਮਗਰੇ ਥਾਂ।
ਹੂੰ ਮਗਰਲੇ ਥਾਂ ਦੀ ਚਵਾਈ ਚੈੱਕ ਕਰਵਾਉਂਦੇ ਆ ਪਹਿਲਾਂ ਤਾਂ।
ਨਿਬੜਦੀ ਆ ਨਾ। ਚਵਾਈ ਕਾਹਦੀ ਆ ਬਾਈ, ਗੰਨਾ ਹੀ ਆ ਕਿ ਨਹੀਂ?
ਦੇਖ ਡਾਕਟਰ, ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੀ।
ਹੂੰ ਸਹੀ ਗੱਲ ਆ।
ਤਹਾਂ ਹੋ ਗਏ ਬਾਲਟੀ। ਤੇ ਥਣ ਚੈੱਕ ਕਰਾਉਣ ਉਤਰੇ ਲੈ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਬਾਈ, ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਜਮਾ ਜਾਇਜ਼। ਦੇਖ ਪੱਧਰ ਪੁੱਧਰ ਤਾਹਾਂ ਤੋਂ ਦੇਖ, ਕਲਰ ਕੁਲਰ ਤੇ ਮਗਰੋਂ ਲੇਵਾ ਲੂਵਾ ਦੇਖ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਹੂੰ ਕਿਆ ਬਾਤ ਆ ਬਾਈ। ਹੂੰ
ਬਾਕੀ ਫੇਸ ਕੁਆਲਿਟੀ ਵਾਲੀ ਨਿਆ ਚੰਗੀ ਲੱਗੀ ਆ ਬੈੜ ਨੂੰ ਵੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।